ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ ਤਾਏ ਕੇ ਘਰੇ, ਭਾਬੀ ਨੇ ਤਾਂ ਇੱਕ ਫੋਨ ਵੀ ਨਹੀਂ ਕੀਤਾ, ਨਾ ਮੈਨੂੰ ਮਿਲਣ ਆਈ ਹੈਗੀ। ਮੇਰੀ ਸੱਸ ਦਾ ਵੀ ਫੋਨ ਆ ਗਿਆ ਕਿ ਤੂੰ ਆ ਜਾ। ਮੈਂ ਕਿਹਾ ਚੱਲ ਮੈਂ ਹੀ ਮਿਲਿਆ ਵਾਂ ਭਰਾ ਤੇ ਭਰਜਾਈ ਨੂੰ ਜਾ ਕੇ। ਉਹ ਤਾਂ ਨਹੀਂ ਆਏ। ਹੁਣ ਭਾਬੀ ਕਿਤੇ ਦਿਸਦੀ ਵੀ ਨਹੀਂ ਹੈਗੀ, ਕਿੱਥੇ ਹੈਗੀ? ਭਾਬੀ ਕਿੱਥੇ ਹੋ? ਭਾਬੀ ਵੀ ਨਹੀਂ ਗੱਲ ਸੁਣਦੀ, ਪਤਾ ਨਹੀਂ ਕਿੱਥੇ ਵੜ ਕੇ ਬੈਠੀ ਅੰਦਰ।
ਲੈ ਉਧਰੋਂ ਇੱਕ ਮੇਰੇ ਸਾਰੇ ਕੰਮ ਪਏ ਨੇਗੇ, ਉਧਰੋਂ ਟਾਈਮ ਵੀ ਕਿੰਨਾ ਹੋ ਗਿਆ। ਇੱਕੋ ਬਾਹਰ ਮੈਡਮ ਆ ਰਹੀ ਹੈਗੀ, ਕਹੂਗੀ ਵੀ ਮੈਂ ਚਾਚੇ ਘਰੇ ਜਾਇਆ ਵਾਂ, ਵੀ ਜਾਂ ਤਾਂ ਤੂੰ ਸਿੱਧੀ ਉਧਰ ਆ ਜਾ ਜਾਂ ਤੂੰ ਇੱਧਰ ਆ ਜਾ। ਇਹ ਐ ਸੋਚਦੀ ਹੋਣੀ ਵੀ ਮੈਂ ਦੋਨਾਂ ਸਾਈਡਾਂ ਤੋਂ ਸੂਟ ਲੈ ਲੂੰਗੀ, ਵੀ ਨਾਲੇ ਚਾਚੇ ਕੋਲ ਸੂਟ ਲੈ ਲੂੰਗੀ, ਨਾਲੇ ਇੱਥੋਂ ਸੂਟ ਲੈ ਲੂੰਗੀ। ਨਾ ਵੀ ਜਦੋਂ ਮੈਂ ਇਹਨੂੰ ਸੂਟ ਦੇ ਦਿੰਦੇ ਜਿਹੋ ਜਿਹੇ ਮੈਥੋਂ ਸਰਦੇ ਨੇਗੇ, ਉੱਥੇ ਗਾਹਾਂ ਮੰਗਤੇ ਬਣਨ ਦੀ ਕੀ ਲੋੜ ਹੈ ਚਾਚੇ ਕੇ। ਆ ਗਈ ਤੜਕੀ ਮੂੰਹ ਚੱਕ ਕੇ।
ਜੇ ਮੈਂ ਭਾਬੀ ਨੂੰ ਬਿਨਾਂ ਦੱਸੇ ਤੋਂ ਜਾਂਦੀ ਤਾਂ ਚੰਗਾ ਨਹੀਂ ਲੱਗਦਾ ਸੀਗਾ। ਜੇ ਦੱਸ ਕੇ ਜਾਂਦੀ ਆ, ਭਾਬੀ ਨੂੰ ਐ ਹੋਊਗਾ ਵੀ ਸੂਟ ਲੈਣ ਦੀ ਮਾਰੀ ਮੈਨੂੰ ਦੱਸ ਕੇ ਜਾਂਦੀ ਹੈਗੀ। ਸੂਟਾਂ 'ਚ ਤਾਂ ਕੋਈ ਕਮੀ ਨਹੀਂ ਹੁੰਦੀ ਹੈਗੀ, ਸੂਟ ਤਾਂ ਮੇਰੇ ਕੋਲੇ ਬਥੇਰੇ ਪਏ ਆ, ਅਲਮਾਰੀ ਭਰੀ ਪਈ ਆ ਸੂਟਾਂ ਨਾਲ ਤਾਂ। ਤੇ ਫਿਰ ਵੀ ਮੈਂ ਭਾਬੀ ਨੂੰ ਇੱਕ ਵਾਰ ਕਹਿ ਦੂੰਗੀ ਵੀ ਭਾਬੀ ਮੈਂ ਜਾਣਾ, ਵੀ ਮੈਨੂੰ ਚੱਲ ਵਧੀਆ ਜਿਹਾ ਸੂਟ ਲੈ ਕੇ ਦੇ ਦਿਓ, ਇੱਕ ਸਮਾਈ ਦਿਓ, ਵੀ ਜਾ ਕੇ ਮੈਂ ਆਦੀ ਸੱਸ ਨੂੰ ਵੀ ਦਿਖਾਉਣਾ ਗਾ ਹਨਾ, ਤੇ ਸਰੀਕੇ 'ਚ ਵੀ ਦਿਖਾਉਂਗੀ ਵੀ ਮੈਂ ਆਦੇ ਪੇਕੇ ਗਈ ਸੀ, ਵੀ ਆਹ ਇੰਨੇ ਸੂਟ ਮੇਰੀ ਭਰਜਾਈ ਨੇ ਮੈਨੂੰ ਦਿੱਤੇ ਹੈਗੇ। ਨਾਲੇ ਇਹਦੇ ਵਿੱਚ ਮੈਨੂੰ ਮੇਰੀ ਵੀ ਇੱਜ਼ਤ ਬਣੀ ਰਹੂਗੀ, ਇਹਨਾਂ ਦੀ ਵੀ ਇੱਜ਼ਤ ਬਣੀ। ਭਰਾ ਤੇ ਭਰਜਾਈ ਕੋਈ ਵੀ ਚੀਜ਼ ਦਿੰਦੇ ਆ, ਕੱਪੜਾ ਲੀੜਾ ਦਿੰਦੇ ਆ, ਕੋਈ ਚੀਜ਼ ਲੈ ਕੇ ਦਿੰਦੇ ਨੇ, ਉਹਦੇ ਤਾਂ ਖੁਸ਼ੀ ਅਲੱਗ ਹੀ ਹੁੰਦੀ ਹੈਗੀ। ਤੇ ਉਹ ਮੇਰੇ ਕੋਲ ਵਾਧੂ ਸੂਟ ਪਏ, ਅਲਮਾਰੀ ਭਰੀ ਪਈ ਆ ਸੂਟਾਂ ਨਾਲ, ਸੂਟਾਂ ਦੀ ਕਿਹੜਾ ਕੋਈ ਕਮੀ ਹੈਗੀ। ਚੱਲ ਇੱਕ ਵਾਰ ਮੈਂ ਭਾਬੀ ਨੂੰ ਪੁੱਛ ਹੀ ਲੈਂਦੀ, ਦੱਸ ਹੀ ਦਿੰਦੀ ਆ ਵੀ ਭਾਬੀ ਮੈਂ ਜਾਣਾ ਗਾ। ਭਾਬੀ, ਭਾਬੀ।
ਹਾਂ ਮਨਦੀਪ।
ਤੇ ਮੈਂ ਭਾਬੀ ਤੋਂ ਤਾਂ ਬਾਹਲੀ ਬੀਜੀ ਜਿਹੀ ਰਹਿਣ ਲੱਗ ਗਈ, ਅੰਦਰੋਂ ਹੀ ਨਹੀਂ ਨਿਕਲੀ ਬਾਹਰ।
ਚਲੋ ਬੈਠੋ ਦੀ, ਤੁਹਾਨੂੰ ਮੈਂ ਦੱਸਦੀ ਹਾਂ। ਹੋਰ ਮਨਦੀਪ, ਤੇਰੇ ਵਾਸਤੇ ਪਾਣੀ ਲੈ ਕੇ ਆਵਾਂ?
ਨਹੀਂ, ਪਾਣੀ ਤਾਂ ਮੈਂ ਪੀਣਾ ਨਹੀਂ ਭਾਬੀ।
ਅੱਛਾ, ਮੈਂ ਤਾਂ ਐਂ ਸੀ, ਮੈਂ ਕਿਹਾ ਅੱਜ ਤਾਂ ਮਨਦੀਪ ਜਾਊਗੀ, ਚੱਲ ਬੈਠ ਕੇ ਕਿ 2 ਮਿੰਟ ਗੱਲਬਾਤ ਹੀ ਕਰ ਲਾਂਗੇ। ਤੂੰ ਕਿੱਥੇ ਗਈ ਸੀ ਅੱਜ?
ਭਾਬੀ ਮੈਂ ਤਾਈ ਕੇ ਘਰੇ ਵਗ ਗਈ ਸੀਗੀ। ਮੈਂ ਕਿਹਾ ਹੁਣ ਤਾਂ ਚੱਲ ਮੈਂ ਆਈ ਹੋਈ ਆ, ਮਿਲਿਆ ਵਾਂ, ਫਿਰ ਉਹ ਕਿਤੇ ਗੁੱਸਾ ਨਾ ਕਰ ਜਾਣਾ ਵੀ ਕੁੜੀ ਆਈ ਸੀ ਵੀ ਇੱਧਰ ਮਿਲ ਕੇ ਨਹੀਂ ਗਈ ਹੈਗੀ ਸਾਨੂੰ।
ਮਨਦੀਪ, ਤੈਨੂੰ ਪਤਾ ਹੈ ਵੀ ਆਪਾਂ ਤਾਏ ਕੇ ਨਾਲ ਬੋਲਦੇ ਨਹੀਂ ਹੈਗੇ, ਤੂੰ ਫਿਰ ਵੀ ਉਧਰ ਵਗ ਗਈ। ਨਾਲ ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਨਾ, ਪਤਾ ਉਹ ਕਿੰਨਾ ਗੁੱਸਾ ਕਰੂਗਾ।
ਇਹ ਤਾਂ ਭਾਬੀ ਤੁਸੀਂ ਆਪਦਾ ਦੇਖੋ, ਮੈਂ ਤਾਂ ਇਸ ਘਰ ਦੀ ਕੁੜੀ ਆ, ਮੈਨੂੰ ਤਾਂ ਜਾਣਾ ਹੀ ਪਊਗਾ। ਮੈਨੂੰ ਤਾਂ ਉਹ ਵੀ ਉਹੋ ਜਿਹੇ, ਤੁਸੀਂ ਵੀ ਉਹੋ ਜਿਹੇ ਹੋ। ਤੁਸੀਂ ਅੱਜ ਲੜ ਪਏ, ਕੱਲ ਨੂੰ ਤੁਸੀਂ ਇੱਕੋ ਜਿਹੇ ਹੋ ਜਾਓਗੇ।
ਚਲ ਠੀਕ ਆ, ਆਇਆ ਤੈਨੂੰ ਚਾਹ ਪਾਣੀ ਪਿਆ ਦਿੰਦੀ ਆ, ਫਿਰ ਤੂੰ ਵਗ ਜੀ।
ਠੀਕ ਹੈ ਭਾਬੀ।
ਨਾ ਮਨਦੀਪ, ਤੂੰ ਹੋਰ ਰਹਿ ਜਾਂਦੇ ਨੇ ਇੱਕ ਦੋ ਦਿਨ।
ਨਾ ਨਾ ਭਾਬੀ, ਹੁਣ ਨਹੀਂ ਮੈਂ ਰਹਿ ਸਕਦੀ, ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ। ਹੁਣ ਤਾਂ ਸਹੁਰਿਆਂ ਤੋਂ ਵੀ ਫੋਨ ਆਉਣ ਲੱਗ ਗਏ ਵੀ ਮੇਰੀ ਸੱਸ ਬਿਮਾਰ ਹੋ ਰਹੀ ਆ।
ਹੁਣ ਫਿਰ ਤੂੰ ਕਦੋਂ ਆਵੇਂਗੀ ਮਨਦੀਪ?
ਨਾ ਭਾਬੀ, ਰੋਜ਼ ਕਿੱਥੋਂ ਆਇਆ ਜਾਂਦਾ? ਹੁਣ ਵੀ ਮੈਂ ਤਾਂ ਕਿੰਨੇ ਟਾਈਮ ਬਾਅਦ ਆਈ ਆ। ਘਰਾਂ 'ਚ ਕੰਮ ਹੀ ਇੰਨੇ ਹੁੰਦੇ ਆ, ਨਿਕਲੇ ਨਹੀਂ ਜਾਂਦਾ ਘਰਾਂ 'ਚੋਂ। ਹੁਣ ਤਾਂ ਕਿਸੇ ਦੇ ਤਿਉਹਾਰ ਤੇ ਹੀ ਆਇਆ ਜਾਊਗਾ ਮੇਰੇ ਤੋਂ।
ਚੱਲ ਠੀਕ ਆ ਫਿਰ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਤੇਰੇ ਵਾਸਤੇ, ਫਿਰ ਤੇਰੀ ਬੱਸ ਦਾ ਵੀ ਟਾਈਮ ਹੋਈ ਜਾਂਦਾ ਗਾ।
ਨਾ ਨਾ ਭਾਬੀ, ਚਾਹ ਨਹੀਂ ਮੈਂ ਪੀਣੀ ਹੈਗੀ। ਚਾਹ ਤਾਂ ਮੈਂ ਤਾਏ ਕੇ ਘਰੇ ਪੀ ਆਈ ਸੀ। ਮੈਂ ਵਾਲੀ ਵਾਰੀ ਚਾਹ ਨਹੀਂ ਪੀਂਦੀ ਹੈਗੀ, ਇੱਕ ਦੋ ਵਾਰੀ ਚਾਹ ਪੀਣੀ ਹੈਗੀ। ਤੇ ਮੈਂ ਤਾਂ ਭਾਬੀ ਐਂ ਕਹਿੰਦੀ ਸੀ ਵੀ ਮੈਨੂੰ ਇੱਕ ਸੋਹਣਾ ਜਿਹਾ ਸੂਟ ਹੀ ਬਣਵਾ ਕੇ ਦੇ ਦਿਓ ਤੇ ਮੈਂ ਆਪਦੀ ਸੱਸ ਨੂੰ ਦਿਖਾਉਂਗੀ ਵੀ ਮੇਰੀ ਭਰਜਾਈ ਨੇ ਮੈਨੂੰ ਆਹ ਇੰਨਾ ਸੋਹਣਾ ਸੂਟ ਬਣਾ ਕੇ ਦਿੱਤਾ।
ਲੈ, ਸੂਟ ਮੰਗਦੀ ਆ। ਨਾ ਤੂੰ ਤਾਏ ਕੇ ਘਰੀ ਗਈ ਸੀ, ਤੈਨੂੰ ਸੂਟ ਦਿੱਤਾ ਨਹੀਂ ਹੈਗਾ ਉਹਨਾਂ ਨੇ?
ਨਾ ਭਾਬੀ, ਉਹ ਤਾਂ ਆਪਣਾ ਸ਼ਰੀਕਾ ਹੈਗਾ, ਉਹਨਾਂ ਨੂੰ ਤਾਂ ਮੈਂ ਊਂ ਮਿਲਣ ਗਈ ਸੀਗੀ। ਸੂਟ ਤਾਂ ਮੈਂ ਤੁਹਾਡੇ ਤੋਂ ਲੈ ਕੇ ਜਾਊਂਗੀ, ਘਰ ਤਾਂ ਇਹੀ ਹੈ ਮੇਰਾ।
ਲੈ, ਫਿਰ ਵੀ ਕੁਛ ਤਾਂ ਦੇਣਾ ਹੀ ਸੀਗਾ ਤੈਨੂੰ, ਇੰਨੇ ਦਿਨ ਹੋ ਗਏ ਤੈਨੂੰ ਆਈ ਨੂੰ ਉਹਨਾਂ ਦੇ ਘਰੇ। ਨਾਲੇ ਉਹਨਾਂ ਦੇ ਘਰੇ ਕਿਹੜਾ ਕਿਸੇ ਚੀਜ਼ ਦੀ ਘਾਟ ਹੈਗੀ? ਤੇਰੇ ਭਰਾ ਕੋਲੇ ਤਾਂ 2 ਕਿੱਲੇ ਨੇ, ਉਹਨਾਂ ਕੋਲੇ 8 ਕਿੱਲੇ ਨੇ, ਫਿਰ ਵੀ ਤੈਨੂੰ ਕੁਛ ਨਹੀਂ ਦਿੱਤਾ ਹੈਗਾ। ਇਹ ਤਾਂ ਉਹਨਾਂ ਦੀ ਗਲਤ ਗੱਲ ਹੈਗੀ। ਥੋੜਾ ਬਹੁਤਾ ਤਾਂ ਤੁਹਾਨੂੰ ਕੁਛ ਨਾ ਕੁਛ ਦਿੰਦੇ ਹੀ, ਉਹਨਾਂ ਦਾ ਹੱਕ ਬਣਦਾ ਸੀ। ਸਾਡੇ ਨਾਲ ਪਹਿਲਾਂ ਤੂੰ ਉਹਨਾਂ ਦੇ ਘਰੇ ਗਈ ਇੰਨੇ ਮਾਣ ਨਾਲ। ਲੈ, ਤੁਹਾਨੂੰ ਆਪਣੀ ਕਬੀਲਦਾਰੀ ਦਾ ਵੀ ਪਤਾ ਗਾ ਵੀ 2 ਕਿੱਲਿਆਂ ਤੇ ਸਾਡੇ ਘਰ ਦਾ ਤਾਂ ਗੁਜ਼ਾਰਾ ਵੀ ਮਸਾਂ ਹੁੰਦਾ ਗਾ।
ਨਾ ਭਾਬੀ, ਉਹਨਾਂ ਦੇ ਆਪਦੀ ਵੀ ਬਹੁਤ ਵੱਡੀ ਕਬੀਲਦਾਰੀ ਆ, ਨਾਲੇ ਉਹਨਾਂ ਦੇ ਆਪਦੇ ਵੀ ਕੁੜੀਆਂ ਨੇ।
ਲੈ, ਗੱਲਾਂ ਤਾਂ ਤੂੰ ਵੱਡੀਆਂ ਵੱਡੀਆਂ ਕਰਦੀ ਆ, ਫਿਰ ਤੇਰੀ ਮਾਂ ਦੀ ਪੈਨਸ਼ਨ ਆਉਂਦੀ ਹੈਗੀ, ਤੂੰ ਉਹ ਚੋਂ ਲੈ ਲੈ ਨਾ ਸੂਟ। ਨਾਲੇ ਉਹਦੇ ਕੋਲ ਬਥੇਰੇ ਪੈਸੇ ਨੇ, ਮੈਨੂੰ ਤਾਂ 1 ਰੁਪਿਆ ਵੀ ਨਹੀਂ ਦਿਖਾਉਂਦੀ ਹੈਗੀ। ਉਹ ਸਾਰੀ ਆਪਦੀ ਜੇਬ 'ਚ ਹੀ ਪਾਈ ਜਾਂਦੀ ਹੈ ਜਿਹੜੀ ਮਹੀਨੇ ਬਾਅਦ ਪੈਨਸ਼ਨ ਆਉਂਦੀ ਹੈਗੀ। ਉਹਨਾਂ ਕੋਲ ਹੋਰ ਵੀ ਪੈਸਾ ਟਕਾ ਹੁੰਦਾ ਗਾ, ਤੈਨੂੰ ਤਾਂ ਦੇਊਗੀ ਕਮ ਸੇ ਕਮ ਸੂਟ ਬਣਾ ਕੇ, ਮੈਨੂੰ ਤਾਂ ਕਦੇ ਨਹੀਂ ਦਿੱਤਾ।
ਲੈ ਭਾਬੀ, ਤੈਨੂੰ ਪੈਨਸ਼ਨ ਤਾਂ ਦਿਸ ਗਈ। ਹੁਣ ਜਿਹੜੀ ਮਾਂ ਨੂੰ ਪੈਨਸ਼ਨ ਆਉਂਦੀ ਹੈਗੀ, ਉਹ ਤਾਂ ਉਹਦੀ ਦਵਾਈ ਲਿਆਉਂਦੀ ਹੈਗੀ। ਜੇ ਉਹੀ ਪੈਨਸ਼ਨ ਦੀ ਮੈਂ ਸੂਟ ਲਏਗੀ ਤੇ ਫਿਰ ਉਹ ਦਵਾਈਆਂ ਕਨੀ ਝਾਕੀ ਜਾਊਗੀ। ਹੁਣ ਉਹ ਦਵਾਈਆਂ ਤੋਂ ਤਾਂ ਨਹੀਂ ਨਾ ਤੰਗ ਕਰਦੀ, ਦਵਾਈਆਂ ਤਾਂ ਆਪਦੀਆਂ ਆਪ ਲਿਆਈ ਜਾਂਦੀ ਹੈਗੀ।
ਨਾ ਤੈਨੂੰ ਕੀ ਪਤਾ, 3000 ਲਿਆਉਂਦੀ ਪੈਨਸ਼ਨ ਦਾ, ਉਹ ਵੀ ਆਪਣੀ ਜੇਬ 'ਚ ਪਾ ਕੇ ਰੱਖਦੀ ਹੈ, ਮੈਨੂੰ ਤਾਂ ਦਿਖਾਉਂਦੀ ਵੀ ਨਹੀਂ ਹੈਗੀ। ਨਾਲੇ ਉਹਦਾ ਕੀ ਖਰਚਾ ਗਾ? ਕਿਸੇ ਨੂੰ ਆਪ ਉਹ ਸੂਟ ਆਪ ਨਹੀਂ ਸਮਾਉਂਦੀ ਹੈਗੀ, ਕਿਸੇ ਨੂੰ ਸੂਟ ਉਹ ਨਹੀਂ ਸਮਾ ਕੇ ਦਿੰਦੀ। ਸੌਦਾ ਪਾਣੀ ਜਿਹੜਾ ਉਹ ਅਸੀਂ ਲੈ ਕੇ ਆਉਣਾ, ਕੋਈ ਉਹਦਾ ਖਰਚਾ ਨਹੀਂ ਹੈਗਾ। ਉਹ ਪੈਸੇ ਉਹਨੇ ਤੇਰੇ ਵਾਸਤੇ ਸੰਭਾਲ ਕੇ ਰੱਖਿਆ, ਤੈਨੂੰ ਇੱਕ ਸੂਟ ਵੀ ਨਹੀਂ ਲੈ ਕੇ ਦੇ ਸਕਦੀ ਉਹ। ਸਾਰਾ ਦਿਨ ਕਹੀ ਜਾਊਗੀ ਮੇਰੀ ਕੁੜੀ, ਮੇਰੀ ਕੁੜੀ। ਨੂੰਹ ਤਾਂ ਉਹਨੂੰ ਦੀਂਹਦੀ ਨਹੀਂ ਹੈਗੀ ਵੀ ਘਰੇ ਹੈਗੀ ਹੈ ਕਿ ਹੈ ਨਹੀਂ। ਉਹਦੀ ਤਾਂ ਬਸ ਧੀ ਲਾਡਲੀ ਆ, ਬਹੂ ਤਾਂ ਉਹਦੀ ਕੋਈ ਲਾਡਲੀ ਨਹੀਂ ਹੈਗੀ। ਨਾ ਤੇਰੀ ਮਾਂ ਸੂਟ ਸਮਾ ਦੂਗੀ ਤੈਨੂੰ, ਉਹਨੂੰ ਕਹਿ ਦੀ ਕੋਈ ਨਾ।
ਭਾਬੀ, ਇਹ ਕੀ ਤੂੰ ਕੀ ਗੱਲ ਕਹੀ ਜਾਂਦੀ ਹੈਗੀ? ਪੈਨਸ਼ਨ ਤਾਂ ਸਾਰੀ ਦੁਨੀਆ ਨੂੰ ਮਿਲਦੀ ਹੈਗੀ। ਮੈਂ ਤਾਂ ਸੂਟ ਹੀ ਨਹੀਂ ਲੈ ਕੇ ਜਾਂਦੀ, ਤੂੰ ਮੇਰੀ ਮਾਂ ਦੇ ਨਾ ਦੰਦਾਂ ਨਾ ਰੱਖ।
ਲੈ ਭੈਣੇ, ਤੂੰ ਤਾਂ ਰੋ ਕੇ ਦਿਖਾਈ ਇੰਨੀ ਕਿਵੇਂ, ਮੈਨੂੰ ਆ ਰੋ ਰੂ ਕੇ ਨਾ ਦਿਖਾ, ਕਹਿਣਗੇ ਨਾਲੇ ਪਤਾ ਨਹੀਂ ਭਾਬੀ ਨੇ ਕੀ ਕਹਿਤਾ। ਤੂੰ ਜਾਣੇ, ਤੇਰੀ ਮਾਂ ਜਾਣੇ ਤੇ ਤੇਰਾ ਭਰਾ ਜਾਣੇ, ਮੇਰੇ ਤਾਂ ਕੰਮ ਬਥੇਰੇ ਪਏ ਨੇ, ਮੈਂ ਤਾਂ ਉਹ ਕੰਮ ਕਰਦੀ ਆ। ਤੂੰ ਤਾਂ ਵਿਹਲੀ ਆ ਭਾਈ, ਤੜਕੀ ਆ ਗਈ।
ਮਨਦੀਪ, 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 ਉਹ ਭੈਣ ਆ ਰਹੀ ਸੀਗੀ, ਦੀਂਦੀ ਨਹੀਂ ਹੈਗੀ, ਕਿੱਧਰ ਗਈ ਆ?
ਨਾ ਮੈਨੂੰ ਕੀ ਪਤਾ ਉਹ ਕਿੱਥੇ ਬੈਠੀ ਐ। ਆਇਆ ਵੱਡੀ ਭੈਣ ਦਾ ਹੇਜਲਾ, ਅੰਦਰ ਬੈਠੀ ਹੋਣੀ ਕਿਤੇ। ਮੇਰੇ ਤਾਂ ਕੰਮ ਹੀ ਨੀ ਮੁੱਕਦੇ ਹੈਗੇ, ਮੈਨੂੰ ਤਾਂ ਕੋਈ ਸੁਰਤ ਨਹੀਂ ਕੌਣ ਆਇਆ ਕੌਣ ਗਿਆ। ਪਤਾ ਹਲੇ ਵੀ ਕਿੰਨੇ ਕੰਮ ਪਏ ਨੇ, ਹੁਣ ਰੋਟੀ ਪਕਾਉਣ ਲੱਗਦੀ ਆ, ਹਲੇ ਕਿੰਨੀ ਧੁੱਪ ਚੜ੍ਹੀ।
ਫਿਰ ਇਹਦੇ ਵਿੱਚ ਇੰਨਾ ਭੱਜ ਕੇ ਪੈਣ ਵਾਲੀ ਕੀ ਗੱਲ ਹੈ? ਕੰਮ ਤੂੰ ਇਕੱਲੀ ਨਹੀਂ ਕਰਦੀ, ਸਾਰੀਆਂ ਹੀ ਕਰਦੀਆਂ ਨੇ ਕੰਮ ਤਾਂ। ਤੂੰ ਕਦੇ ਸਿੱਧੇ ਮੂੰਹ ਵੀ ਬੋਲ ਪਿਆ ਕਰ, ਉਹੀ ਖਾਊ ਵੱਡੂ ਕਰੀ ਜਾਂਦੀ ਆ ਸਾਰਾ ਦਿਨ। ਕਦੇ ਨਰਮਾਈ ਨਾਲ ਵੀ ਗੱਲ ਕਰ ਲਿਆ ਕਰ, ਸਾਰਾ ਦਿਨ ਬੀਪੀ ਹਾਈ ਰੱਖਦੀ ਆ ਤੂੰ। ਹੁਣ ਤੂੰ ਦੱਸਣਾ ਕਿ ਨਾ ਕਿੱਥੇ ਆ?
ਮੈਨੂੰ ਨਹੀਂ ਪਤਾ ਹੈ ਕਿਸੇ ਦਾ ਵੀ, ਮੈਂ ਤਾਂ ਆਪਦੇ ਕੰਮ 'ਚ ਬਿਜ਼ੀ ਹੈਗੀ ਨਾਲੇ।
ਹੁਣ ਤੂੰ ਹੀ ਕਰੇਂਗੀ, ਹੋਰ ਕੀ ਮੈਂ ਕਰੂੰਗਾ ਕੰਮ?
ਲੈ ਆਪ ਤੂੰ ਤੜਕੇ ਦਾ ਖੇਤ ਗਿਆ ਹੋਇਆਗਾ, ਸਾਰਾ ਕੰਮ ਮੈਂ ਹੀ ਕੀਤਾ ਪਿੱਛੋਂ, ਕੱਲਾ ਜਾਨ ਥੱਕ ਜਾਂਦਾ ਬੰਦਾ ਕੰਮ ਕਰਦਾ ਨਾਲੇ।
ਮੈਂ ਵੀ ਤਾਂ ਇਕੱਲੀ ਕਰਕੇ ਆਇਆ ਖੇਤ 'ਚ, ਤੂੰ ਤਾਂ ਉਹੀ ਬੋਲੀ ਜਾਂਦੀ ਰਹਿਣੀ ਆ।
ਲੈ ਆਇਆ ਵੱਡਾ ਭੈਣ ਦਾ ਹੇਜਲਾ, ਮਨਦੀਪ ਕਿੱਥੇ ਆ, ਮਨਦੀਪ ਕਿੱਥੇ ਆ? ਨਾ ਮੇਰੇ ਤਾਂ ਘਰੇ ਕੋਈ ਇੱਜ਼ਤ ਹੀ ਨਹੀਂ ਹੈਗੀ, ਮੈਂ ਤਾਂ ਇਹਨਾਂ ਦੇ ਰਿਸ਼ਤੇ ਨਿਭਾਉਂਦੀ ਮਰ ਜੂੰਗੀ, ਇਹਨੂੰ ਮੈਂ ਤਾਂ ਦਿਸਦੀ ਨਹੀਂ ਹੈਗੀ। ਦੋਨੇ ਮਾਂ ਪੁੱਤ ਬਸ ਆਪਦੀ ਚਲਾਉਂਦੇ ਆ, ਇੱਕ ਤੀਜੀ ਉਹ ਆ ਗਈ ਵਿੱਚ। ਮੇਰੇ ਤਾਂ ਕੋਈ ਇੱਜ਼ਤ ਹੀ ਨਹੀਂ ਹੈਗੀ ਘਰੇ। ਦੇਖਦੇ ਇਹਨਾਂ ਦਾ ਮੇਰੇ ਬਿਨਾਂ ਕਿਵੇਂ ਸਰਦਾ ਵਾ। ਨਾਲੇ ਵੈਸੇ ਉਹਦੇ ਕੋਲ ਇੱਕੋ ਗੱਲ ਆ ਕੁੜੀ ਕੋਲੇ, ਮੈਨੂੰ ਸੂਟ ਸਮਾ ਦੇ, ਸੂਟ ਸਮਾ ਦੇ। ਵੀ ਮੈਨੂੰ ਤਾਂ ਆਪ ਮੁੱਦਤਾਂ ਹੋ ਗਈ ਸੂਟ ਸਮਾਉਣ ਨੂੰ, ਮੈਨੂੰ ਤਾਂ ਚੇਤਾ ਵੀ ਨਹੀਂ ਹੈਗਾ ਵੀ ਕਦੋਂ ਸੂਟ ਸਮਾਏ ਸੀ। ਇਹਨੂੰ ਸੂਟ ਸਮਾ ਕੇ ਦੇ ਦੇ।
ਇੱਥੇ ਵੀ ਹੈ ਨਹੀਂ, ਅੰਦਰ ਦੇਖਾਂ। ਮਨਦੀਪ, ਮਨਦੀਪ, ਇੱਥੇ ਬੈਠੀ ਆ ਮਨਦੀਪ?
ਨਹੀਂ ਵੀਰੇ, ਉਹੀ ਬੈਠ ਗਈ।
ਉਦਾਸ ਜੀ ਕਿਵੇਂ ਲੱਗਦੀ ਆ ਤੂੰ, ਕੀ ਹੋ ਗਿਆ?
ਨਹੀਂ ਨਹੀਂ, ਉਹੀ ਲੱਗਦਾ ਵੀਰੇ।
ਕਿੱਧਰੀ ਸੱਸ ਨੇ ਕੁਛ ਕਹਿਤਾ ਤੈਨੂੰ?
ਨਾ, ਮੇਰੀ ਸੱਸ ਨੇ ਤਾਂ ਮੈਨੂੰ ਕੁਝ ਨਹੀਂ ਕਿਹਾ ਹੈਗਾ।
ਫਿਰ ਤੂੰ ਐਂ ਜੀ ਕਾਹਤੋਂ ਮੂੰਹ ਬਣਾ ਰੱਖਿਆਗਾ?
ਨਹੀਂ ਵੀਰੇ, ਉਹੀ ਲੱਗਦਾ, ਮੈਂ ਤਾਂ ਉਹੀ ਬੈਠ ਗਈ।
ਨਾ ਬਈ, ਗੱਲ ਤਾਂ ਕੋਈ ਹੈਗੀ ਐ। ਤੂੰ ਤਾਂ ਇੰਨਾ ਹੱਸਦੀ ਖੇਡਦੀ ਹੁੰਦੀ ਸੀਗੀ, ਤੂੰ ਭੱਜ ਕੇ ਮਿਲਦੀ ਸੀਗੀ, ਹੁਣ ਤੂੰ ਉਦਾਸ ਜੀ ਬੈਠੀ ਐ। ਕੋਈ ਨਾ ਕੋਈ ਗੱਲ ਹੈਗੀ ਐ ਤੇਰੇ ਦਿਲ 'ਚ। ਤੂੰ ਮੈਨੂੰ ਖੁੱਲ ਕੇ ਦੱਸ ਕੀ ਗੱਲ ਹੋਈ ਐ।
ਵੀਰੇ, ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਉਂਗਲਾਂ ਨਹੀਂ ਲਾਉਂਦੀ, ਤੁਹਾਡੇ ਕੰਨ ਨਹੀਂ ਭਰਦੀ। ਤੁਸੀਂ ਭਾਬੀ ਨੂੰ ਤਾਂ ਨਹੀਂ ਕੁਝ ਕਹਿੰਦੇ ਹੈਗੇ?
ਹੂੰ ਹੂੰ ਨਾ, ਮੈਂ ਤਾਂ ਕੁਛ ਨਹੀਂ ਕਹਿੰਦਾ।
ਉਹ ਨਾ ਮੈਂ ਅੱਜ ਜਾਣਾ ਸੀਗਾ ਤੇ ਮੈਂ ਭਾਬੀ ਨੂੰ ਐਂ ਕਹਿਤਾ ਵੀ ਭਾਬੀ, ਮੈਨੂੰ ਸੋਹਣਾ ਜਿਹਾ ਇੱਕ ਸੂਟ ਸਮਾ ਦਿਓ ਤੁਸੀਂ, ਵੀ ਮੈਂ ਜਾਣਾ, ਵੀ ਮੇਰੀ ਸੱਸ ਨੂੰ ਵੀ ਦਿਖਾਉਂਗੀ ਜਾ ਕੇ ਹਨਾ, ਵੀ ਮੇਰੇ ਭਰਾ ਤੇ ਭਰਜਾਈ ਨੇ ਮੈਨੂੰ ਆਹ ਸੂਟ ਬਣਾ ਕੇ ਦਿੱਤਾ।
ਹਾਂ। ਹਾਂ ਹਾਂ।
ਤੇ ਜਿਹੜਾ ਭਰਾ ਭਰਜਾਈ ਕੋਈ ਵੀ ਚੀਜ਼ ਦਿੰਦੇ ਆ, ਉਹਦੀ ਅਲੱਗ ਹੀ ਖੁਸ਼ੀ ਹੁੰਦੀ ਹੈਗੀ।
ਹਾਂ।
ਤੇ ਇਸ ਗੱਲ ਤੋਂ ਬਾਅਦ ਭਾਬੀ ਨੇ ਮੈਨੂੰ ਇੰਨਾ ਕੁਛ ਸੁਣਾਇਆ, ਮੇਰੀ ਇੰਨੀ ਬੇਇੱਜ਼ਤੀ ਕਰੀ ਹੈ ਬਹੁਤ ਜ਼ਿਆਦਾ।
ਅੱਛਾ, ਕੀ ਕਹਿ?
ਕਹਿੰਦੀ ਸਾਡੇ ਕੋਲ ਤਾਂ ਹੈ ਨਹੀਂ, ਤੇਰੀ ਮਾਂ ਦੀ ਪੈਨਸ਼ਨ ਆਉਂਦੀ ਆ, ਆਵਦੀ ਮਾਂ ਤੋਂ ਲੈ ਜਾ, ਉਹ ਗੋਦੀਆਂ ਰੱਖਦੀ ਆ, ਉਹਦੀ ਜੇਬ 'ਚ ਇੰਨੇ ਪੈਸੇ ਹੁੰਦੇ ਆ, ਸਾਡਾ ਹੱਥ ਟਾਈਟ ਆ ਤੇ ਸਾਡੇ ਤੋਂ ਤਾਂ ਸੂਟ ਲਿਆ ਕੇ ਦਿੱਤਾ ਨਹੀਂ ਜਾਂਦਾ।
ਲੈ ਕਮਲੀਏ, ਤੂੰ ਇੰਨੀ ਕੁ ਗੱਲ ਤੇ ਉਦਾਸ ਹੋ ਗਈ? ਤੇਰਾ ਭਾਈ ਬੈਠਾ ਗਾ, ਤੈਨੂੰ ਇੱਕ ਸੂਟ ਕੀ, ਤੈਨੂੰ 10 ਸੂਟ ਲਿਆ ਦੂੰਗਾ ਮੈਂ। ਉਹਦਾ ਤਾਂ ਸੁਭਾਅ ਹੀ ਆਇਆ, ਉਹ ਤਾਂ ਹੀ ਬੋਲਦੀ ਰਹਿੰਦੀ ਆ।
ਵੀਰੇ, ਕੁੜੀਆਂ ਨੂੰ ਤਾਂ ਮਾਣ ਹੀ ਹੁੰਦੇ ਆ ਪੇਕਿਆਂ ਤੱਕ, ਕੁੜੀਆਂ ਕੋਈ ਭੁੱਖੀਆਂ ਨਹੀਂ ਹੁੰਦੀਆਂ ਹੈਗੀਆਂ ਸੂਟਾਂ ਦੀਆਂ। ਮੇਰੀ ਤਾਂ ਅਲਮਾਰੀ ਭਰੀ ਪਈ ਆ ਸੂਟਾਂ ਨਾਲ।
ਉਹ ਤਾਂ ਮੈਂ ਵੀ ਸਮਝਦਾਗਾ ਵੀ ਕੁੜੀਆਂ ਨੂੰ ਤਾਂ ਚਾਅ ਹੁੰਦਾਗਾ ਵੀ ਭਾਈ ਆਪਾਂ ਨੂੰ ਕੋਈ ਚੀਜ਼ ਦਿੰਦਾਗਾ ਜਾਂ ਮਾਂ ਆਪਾਂ ਨੂੰ ਕੋਈ ਚੀਜ਼ ਦਿੰਦੀ ਆ। ਚੱਲ ਕੋਈ ਨਾ, ਤੂੰ ਮਨ ਨਾ ਛੋਟਾ ਕਰ, ਤੇਰੀ ਭਾਬੀ ਤਾਂ ਹੀ ਬੋਲਦੀ ਰਹਿੰਦੀ ਆ।
ਹੁਣ ਵੀਰੇ, ਤੁਸੀਂ ਭਾਬੀ ਨਾਲ ਨਾ ਲੜਿਓ, ਭਾਬੀ ਨੂੰ ਕੁਛ ਨਾ ਕਹੋ, ਫਿਰ ਨਹੀਂ ਕਹੂਗੀ ਰਾਜ ਭਰਾ ਦੇ ਕੰਨ ਭਰਤੇ ਮਨਦੀਪ ਨੇ।
ਉਹਦਾ ਤਾਂ ਬਈ ਸੁਭਾਅ ਹੀ ਇਹੋ ਜਿਹਾ ਗਾ, ਉਹ ਤਾਂ ਮੈਨੂੰ ਵੀ ਕਹਿਣ ਲੱਗ ਜਾਂਦੀ ਹੈ ਵੀ ਮੰਮੀ ਕੋਲੇ ਪੈਸੇ ਨੇ ਪੈਨਸ਼ਨ ਵਾਲੇ। ਹੁਣ ਪੈਨਸ਼ਨ ਕਿੰਨੀ ਕੁ ਆਉਂਦੀ ਹੈ? 1500 ਤਾਂ ਪੈਨਸ਼ਨ ਆਉਂਦੀ ਹੈ। ਮੰਮੀ ਨੇ ਦਵਾਈ ਬੂਟੀ ਵੀ ਲਿਆਉਣੀ ਹੁੰਦੀ ਆ, ਬਾਕੀ ਆਪਦੇ ਹੱਥ 'ਚ ਵੀ ਪੈਸੇ ਜ਼ਰੂਰੀ ਨੇ। ਉਹਦਾ ਸੁਭਾਅ ਹੀ ਆਇਆ, ਤੂੰ ਨਾ ਇਹ ਜੀ ਟੈਨਸ਼ਨ ਲੈ ਉਹ ਗੱਲ ਦੀ। ਕੋਈ ਨਾ, ਮੈਂ ਤੈਨੂੰ ਆਪੇ ਸੂਟ ਲਿਆ ਕੇ ਦੇ ਦੂੰਗਾ। ਲੈ ਮਨਦੀਪ, ਤੂੰ ਤਾਂ ਥੋੜੀ ਗੱਲ ਤੇ ਉਦਾਸ ਹੋ ਗਈ। ਤੂੰ ਉਦਾਸ ਨਾ ਹੋ, ਤੈਨੂੰ ਉਦਾਸ ਹੋ ਕੇ ਤਾਂ ਮੇਰਾ ਵੀ ਦਿਮਾਗ ਖਰਾਬ ਹੋ ਗਿਆ ਸੀਗਾ ਵੀ ਪਤਾ ਨਹੀਂ ਕੀ ਗੱਲ ਹੋ ਗਈ। ਤੂੰ ਹੁਣ ਟੈਨਸ਼ਨ ਨਾ ਲੈ, ਮੈਂ ਜਾਨਾ ਗਾ ਸ਼ਹਿਰ, ਨਾਲ ਤਾਂ ਮੈਨੂੰ ਕੰਮ ਆ, ਨਾਲ ਤੇਰੇ ਵਾਸਤੇ ਮੈਂ ਸੂਟ ਲੈ ਕੇ ਆਉਣਾ ਗਾ। ਚੰਗਾ, ਸੂਟ ਦੱਸ ਕਿਆ ਲੈ ਕੇ ਆਉਣੇ ਆ ਤੇਰੇ ਵਾਸਤੇ? 10 ਸੂਟ ਵੀ ਲਿਆਉਂਗਾ ਮੈਂ ਤਾਂ। ਚੱਲ ਕੋਈ ਨਾ ਭੈਣੇ, ਤੂੰ ਦਿਲ ਨਾ ਛੋਟਾ ਕਰ, ਤੇਰਾ ਭਾਈ ਹੈਗਾ ਨਾ, ਤੂੰ ਕਿਉਂ ਟੈਨਸ਼ਨ ਲੈਣੀ ਆ ਮੇਰੇ ਹੁੰਦੇ? ਮੈਂ ਨਾਲ ਤਾਂ ਬਾਜ਼ਾਰ 'ਚ ਕੰਮ ਜਾ ਕੇ ਆਉਣਾ, ਸ਼ਹਿਰ ਜਾਨਾ ਗਾ, ਮੈਂ ਤੇਰੇ ਵਾਸਤੇ ਸੂਟ ਲੈ ਕੇ ਆਉਂਗਾ ਸੋਹਣੇ ਸੋਹਣੇ। ਤੂੰ ਆਪਦੀ ਤਿਆਰੀ ਕਰ ਜਾਣ ਦੀ, ਚੰਗਾ? ਮਨ ਨਾ ਛੋਟਾ ਕਰਿਆ ਕਰ ਤੂੰ। ਕੀ ਕਰੀ ਜਾਂਦੀ ਆ ਤੂੰ?
ਕਰਨਾ ਕੀ ਹੈ, ਧੰਦੇ ਫੂਕਦੀ ਜਿਹੜੇ ਕਰਨੇ ਨੇ। ਪਹਿਲਾਂ ਉਧਰ ਪਸ਼ੂਆਂ ਗਣੀ ਗਈ ਸੀ, ਉਧਰ ਕੰਮ ਕਰਕੇ ਹੁਣ ਆਹ ਗੰਡੇ ਸਮਾਰੀ ਜਾਂਦੀ ਹੈ। ਤੈਨੂੰ ਐ ਤਾਂ ਹੈ ਨੀ ਵੀ ਨਾਲ ਲਾ ਕੇ ਕੋਈ ਕੰਮ ਹੀ ਕਰਾ ਦਾਂ।
ਉਹ ਮੈਂ ਤਾਂ ਪਹਿਲਾਂ ਖੇਤੋਂ ਆਇਆਗਾ, ਅੱਕ ਕੇ ਆਇਆ ਉੱਥੋਂ। ਮੈਂ ਵੀ ਇਕੱਲੇ ਹੀ ਕਰਦਾ ਕੰਮ ਸਾਰੇ।
ਐ ਤਾਂ ਹੈ ਨੀ ਵੀ ਕਦੇ ਕੋਈ ਸ਼ਹਿਰ ਲਾਇਆ, ਮਾੜੀ ਮੋਟੀ ਕੋਈ ਸੂਟ ਸਾਟ ਹੀ ਦਵਾ ਲਿਆ ਵਾ।
ਸੂਟ ਹੈਗੇ ਤਾਂ ਹੈਗੇ ਤੇਰੇ ਕੋਲ, ਕਿੰਨੇ ਸੂਟ ਨੇ, ਤੂੰ ਤਾਂ ਤਪੀ ਰਹਿੰਦੀ ਆ ਸਾਰਾ ਦਿਨ।
ਨਾ ਹੋਰ ਕੀ, ਮੈਂ ਬੈਠੀ ਹੈਗੀ, ਦੁਪਹਿਰੇ ਵੀ ਪੈ ਜਾਂਦੀ ਇੱਥੇ ਮੰਜੇ ਤੇ। ਮੈਂ ਤੇ ਇੱਕ ਪਾਣੀ ਪੀਣ ਤੱਕ ਟਾਈਮ ਨਹੀਂ ਲੱਗਦਾ, ਉਹ ਵੀ ਛੇ ਛੇ ਦੀ ਖੜੀ ਖੜੀ ਪੀਣੀ ਹੈਗੀ।
ਉਹ ਫੇਰ ਕੀ ਹੋ ਗਿਆ, ਕੰਮ ਤਾਂ ਤੈਨੂੰ ਹੀ ਕਰਨਾ ਪਊਗਾ।
ਨਾਲੇ ਕੀ ਕਹਿੰਦਾ ਤੂੰ ਮਨਦੀਪ ਨੂੰ? ਉਹ ਰੋਈ ਜਾਂਦੀ ਸੀਗੀ।
ਲੈ, ਮੈਂ ਉਹਨੂੰ ਕੀ ਕਹਿਣਾ ਹੈਗਾ, ਉਹ ਪਤਾ ਨਹੀਂ ਕਾਹਤੋਂ ਖੇਖਣ ਕਰਨ ਲੱਗੀ, ਰੋ ਕੇ ਕੀ ਦਿਖਾਉਂਦੀ ਹੈ ਤੈਨੂੰ।
ਖੇਖਣ ਨਹੀਂ ਕਰਦੀ ਹੈਗੀ, ਸੂਟ ਹੀ ਮੰਗਿਆ ਸੀ ਉਹਨੇ ਵਿਚਾਰੀ ਨੇ ਇੱਕ, ਤੂੰ ਤਾਂ ਐ ਭੱਜ ਕੇ ਪੈ ਗਈ ਜਿਵੇਂ ਪਤਾ ਨਹੀਂ ਕੀ ਕੁਛ ਖਜ਼ਾਨਾ ਮੰਗ ਲਿਆ ਉਹਨੇ।
ਲੈ, ਮੈਨੂੰ ਤਾਂ ਕਦੇ ਸੂਟ ਦਵਾਇਆ ਨਹੀਂ ਹੈਗਾ, ਉਹਨੂੰ ਮੈਂ ਕਿੱਥੋਂ ਸੂਟ ਦੇਈ ਜਾਵਾਂ? ਮੇਰੇ 'ਚ ਤਾਂ ਕੋਈ ਪਹੁੰਚ ਨਹੀਂ ਹੈਗੀ ਸੂਟ ਦੇਣ ਦੀ। ਤੂੰ ਦਵਾ ਦੇ ਜੇ ਦਵਾ ਸਕਦਾ। ਉਹ ਤੇਰੀ ਮਾਂ ਗੀ, ਉਹ ਨਹੀਂ ਪੈਸੇ ਕੱਢਦੀ ਹੈਗੀ ਜੇਬ ਚੋਂ, ਜਿਹੜੀ ਪੈਨਸ਼ਨ ਆਊਗੀ ਬਸ ਜੇਬ 'ਚ ਪਾਈ ਜਾਊਗੀ, 1 ਰੁਪਈਆ ਨਹੀਂ ਦਿਖਾਉਂਦੀ ਕਿਸੇ ਨੂੰ। ਸੂਟ ਨਹੀਂ ਦਵਾ ਸਕਦੀ ਹੈਗੀ ਉਹਨੂੰ? ਅੱਛਾ, ਨਾਲੇ ਤੇਰੀ ਭੈਣ ਨੇ ਤੇਰੇ ਕੰਨ ਭਰਤੇ ਆ, ਤਾਂ ਹੀ ਆਉਣ ਸਾਰ ਮੈਨੂੰ ਬੋਲਣ ਲੱਗ ਗਿਆ। ਨਾਲੇ ਮੈਂ ਕਿਹੜਾ ਤੁਹਾਡੇ ਤੋਂ ਸੂਟ ਲੈਣੀ ਹੈਗੀ, ਮੈਂ ਤਾਂ ਆਪਣੇ ਭਰਾ ਭਰਜਾਈ ਤੋਂ ਹੀ ਲੈ ਕੇ ਆਉਣੀ ਆ, ਜਿਹੜੇ ਦੋ ਸੂਟ ਲੈ ਕੇ ਆਉਣੀ ਆ।
ਆ ਗਈ ਨਾ ਫਿਰ ਉਹੀ ਗੱਲ, ਤੂੰ ਵੀ ਆਪਦੀ ਭਾਈ ਤੇ ਭਰਜਾਈ ਤੋਂ ਲੈ ਕੇ ਆਉਣੀ ਆ, ਉਹਦਾ ਵੀ ਮੈਂ ਭਾਈ ਆ, ਤੂੰ ਭਰਜਾਈ ਆ, ਉਹ ਵੀ ਤਾਂ ਆਪਾਂ ਤੋਂ ਸੂਟ ਲੈ ਕੇ ਆਊਗੀ। ਨਾ ਤੂੰ ਮੰਮੀ ਦੀ ਪੈਨਸ਼ਨ ਦੇ ਚੜ ਜਾਣੀ ਆ ਜਾ ਕੇ, ਮੰਮੀ ਦੀ ਪੈਨਸ਼ਨ ਕਿੰਨੀ ਕੁ ਆਉਂਦੀ ਆ? ਉਹਨੇ ਵੀ ਤਾਂ ਦਵਾਈ ਬੂਟੀ ਲਿਆਉਣੀ ਹੁੰਦੀ ਆ, ਆਪਾਂ ਨੂੰ ਕਦੇ ਟੋਕਿਆ ਦਵਾਈ ਬੂਟੀ ਵਾਸਤੇ?
ਨਾਲੇ ਮੇਰੇ 'ਚ ਤਾਂ ਕੋਈ ਹਿੰਮਤ ਨਹੀਂ ਹੈਗੀ ਕਿਸੇ ਨੂੰ ਸੂਟ ਦਵਾਉਣ ਦੀ, ਤੂੰ ਦਵਾ ਦੇ, ਤੇਰੀ ਮਾਂ ਦਵਾ ਦੇ।
ਅਸੀਂ ਤਾਂ ਦਵਾਵਾਂਗੀ, ਮੈਂ ਜਾਣਾ ਗਾ ਹੁਣ ਸੂਟ ਲੈਣ, ਮੇਰੀ ਭੈਣ ਨੂੰ 10 ਸੂਟ ਫੜਵਾ ਕੇ ਲਿਆ ਕੇ ਦੇਊਂਗਾ ਮੈਂ। ਐਡੀ ਕਿੱਡੀ ਗੱਲ ਸੀ ਜਿਹੜਾ ਮੇਰੀ ਭੈਣ ਨੂੰ ਰਵਾ ਕੇ ਰੱਖਦਾ ਤੂੰ? ਹੁਣ ਮੈਨੂੰ ਤੇਰੀ ਕੋਈ ਲੋੜ ਨਹੀਂ ਹੈਗੀ, ਜਿਹੜਾ ਮੇਰੀ ਭੈਣ ਨੂੰ ਅੱਖਾਂ 'ਚ ਹੰਝੂ ਲਿਆ ਸਕਦੀ ਹੈ, ਮੈਂ ਘਰੇ ਰੱਖ ਕੇ ਕੀ ਕਰਨੀ ਆ ਉਹ? ਚੱਕ ਆਪਦਾ ਜੁੱਲੀ ਬਿਸਤਰਾ ਆਪਦੇ ਪੇਕੇ ਵਗ ਜਾ ਤੂੰ। ਨਾਲੇ ਮੈਂ ਜਾਣਾ ਗਾ ਸ਼ਹਿਰ, ਆਪਦੀ ਭੈਣ ਵਾਸਤੇ 10 ਸੂਟ ਲੈ ਕੇ ਆਉਂਗਾ, ਹਿੰਮਤ ਆ ਤਾਂ ਰੋਕ ਕੇ ਦਿਖਾ ਦੀ ਮੈਨੂੰ।
ਹਾਏ ਰੱਬਾ, ਇਹ ਮੈਂ ਕੀ ਕਰਤਾ? ਮੈਂ ਤਾਂ ਹੁਣ ਸੋਚੀ ਇਹ ਗੱਲ, ਪਹਿਲਾਂ ਸੋਚੀ ਨਹੀਂ ਵੀ ਜੇ ਮੇਰਾ ਭਰਾ ਭਰਜਾਈ ਮੇਰੇ ਨਾਲ ਐ ਕਰਨ, ਮੈਂ ਤਾਂ ਆਪਦੇ ਹੀ ਘਰ ਪੱਟੀ ਰਹਿੰਦੀ ਆ। ਗਾਹਾਂ ਮੇਰੀ ਭਰਜਾਈ ਮੇਰੇ ਨਾਲ ਐ ਕਰੇ, ਮੇਰੇ ਤੇ ਕੀ ਬੀਤੂਗੀ। ਨਾਲੇ ਇੱਕ ਸੂਟ ਹੀ ਮੰਗਿਆ ਸੀਗਾ ਉਹਨੇ, ਬਚੇਰੀ ਕਿਹੜਾ ਰੋਜ਼ ਆਉਂਦੀ ਹੈ, ਕਿੰਨੇ ਸਾਲ ਬਾਅਦ ਆਈ ਆ। ਮੇਰੇ ਵੀ ਪੇਕੇ ਨੇ ਗਾਹਾਂ, ਮੈਂ ਵੀ ਕਿਸੇ ਦੀ ਨਣਦ ਹੈਗੀ। ਨਾਲੇ ਹੁਣ ਜਿਹੜੀ ਗਲਤੀ ਹੋਊਗੀ ਮੈਥੋਂ ਹੋਊਗੀ, ਹੁਣ ਮੈਂ ਆਪਦੀ ਨਣਦ ਨੂੰ ਨਾ ਖੁਸ਼ੀ-ਖੁਸ਼ੀ ਤੋਰੂੰ, ਵਧੀਆ ਉਹਦੀ ਪਸੰਦ ਦਾ ਸੂਟ ਦਵਾ ਕੇ। ਦੇਖਾਂ ਕੀ ਕਰਦੀ ਹਾਂ।
ਆ ਲੈ ਮਨਦੀਪ, ਤੇਰਾ ਸੂਟ, ਇਹਦੇ ਵਿੱਚ ਨੇ ਚੰਗਾ ਤੇਰੇ ਤਿੰਨ ਚਾਰ ਸੂਟ ਨੇ।
ਠੀਕ ਹੈ ਵੀਰੇ।
ਹਾਂ, ਆ ਜਾ, ਤੈਨੂੰ ਬੱਸ ਚੜਾਇਆ ਹੋਣਾ ਮੈਂ। ਐਂ ਕਰੀ ਮਨਦੀਪ, ਜਾ ਕੇ ਨਾ ਤੂੰ ਮੈਨੂੰ ਫੋਨ ਕਰਦੀ ਚੰਗਾ।
ਠੀਕ ਹੈ ਵੀਰੇ।
ਹਾਂ, ਆ ਜਾ, ਮੈਂ ਤੈਨੂੰ ਬੱਸ ਚੜਾਇਆ ਆਉਣਾ ਗਾ।
ਠੀਕ ਹੈ ਵੀਰੇ।
ਮਨਦੀਪ।
ਹਾਂ ਭਾਬੀ।
ਆ ਵੀ ਮੈਂ ਤੇਰੇ ਵਾਸਤੇ ਸੂਟ ਲੈ ਕੇ ਆਈ ਆ, ਤੂੰ ਸੂਟ ਮੰਗਦੀ ਸੀ ਨਾ। ਨਾਲੇ ਮੈਨੂੰ ਨਾ ਹੁਣ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਆਪਦੇ ਤੇ ਸੋਚ ਕੇ ਦੇਖਿਆ ਵੀ ਜੇ ਮੈਨੂੰ ਗਈ ਨੂੰ ਮੇਰਾ ਇਹ ਭਰਜਾਈ ਮੈਨੂੰ ਐ ਬੋਲੇ ਸੌ ਸੌ ਕੁਛ, ਜਿਵੇਂ ਮੈਂ ਤੈਨੂੰ ਕੁਛ ਬੋਲੀ ਹੈ ਨਾ, ਮੇਰੇ ਦਿਲ ਤੇ ਕੀ ਬੀਤੂਗੀ। ਇੱਕ ਤੂੰ ਸੂਟ ਹੀ ਮੰਗਿਆ ਸੀ, ਨਾਲੇ ਤੂੰ ਆਈ ਵੀ ਕਿੰਨੇ ਟਾਈਮ ਬਾਅਦ ਆਈ।
ਹੁਣ ਤੇਰੀ ਅਕਲ ਟਿਕਾਣੇ ਆ ਗਈ।
ਹੋਰ ਮੈਂ ਤਾਂ ਇਹ ਗੱਲ ਸੋਚੀ ਨਹੀਂ ਸੀ ਹੈਗੀ ਵੀ ਮੇਰੇ ਵੀ ਪੇਕੇ ਨੇ, ਮੈਂ ਵੀ ਕਿਸੇ ਦੀ ਨਣਦ ਹੈਗੀ।
ਲੈ ਤੂੰ ਹੁਣ ਗੁੱਸੇ ਹੋ ਕੇ ਤਾਂ ਨਹੀਂ ਆਂਦੀ ਹੈਗੀ? ਲੈ ਤੇਰਾ ਸੂਟ।
ਨਹੀਂ ਭਾਬੀ, ਮੈਂ ਗੁੱਸੇ ਹੋ ਕੇ ਨਹੀਂ ਜਾਂਦੀ ਹੈਗੀ। ਮੇਰੇ ਲਈ ਤਾਂ ਇੰਨੀ ਬਹੁਤ ਵੱਡੀ ਗੱਲ ਹੈ ਵੀ ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ।
ਹੋਰ ਨਹੀਂ, ਮੈਂ ਤਾਂ ਹੁਣ ਇਹੀ ਲੱਗੀ ਜਾਊਗਾ ਵੀ ਮੇਰੀ ਨਣਦ ਆਈ ਸੀਗੀ, ਦੇਖੀ ਇੰਨੇ ਟਾਈਮ ਬਾਅਦ ਵਿਚਾਰੀ ਗੁੱਸੇ ਹੋ ਕੇ ਵਗ ਗਈ। ਮੈਂ ਨਹੀਂ ਚਾਹੁੰਦੀ ਹੈਗੀ ਵੀ ਮੇਰੀ ਨਣਦ ਗੁੱਸੇ ਹੋ ਕੇ ਆਵੇ। ਮੈਨੂੰ ਇਹ ਗੱਲ ਦੀ ਟੈਨਸ਼ਨ ਲੱਗੀ ਹੋਊਗੀ ਵੀ ਕਿੰਨੇ ਟਾਈਮ ਬਾਅਦ ਉਹ ਆਈ ਵਿਚਾਰੀ, ਫਿਰ ਵੀ ਉਦਾਸ ਹੋ ਕੇ ਵਗ ਗਈ।
ਭਾਬੀ, ਮੈਨੂੰ ਸੂਟਾਂ ਦੀ ਨਹੀਂ ਲੋੜ ਹੈਗੀ, ਮੇਰੇ ਲਈ ਤਾਂ ਇਹੀ ਬਹੁਤ ਹੈ ਵੀ ਤੁਸੀਂ ਮੇਰੇ ਨਾਲ ਹੱਸ ਕੇ ਬੋਲੇ ਜਾਂਦੇ ਹੋਏ ਨਾਲ।
ਚਲ ਕੋਈ ਨਾ, ਤੇ ਤੇਰਾ ਫਰਜ਼ ਹੀ ਬਣਦਾ ਨਾ, ਤੂੰ ਕਿੰਨੇ ਟਾਈਮ ਬਾਅਦ ਆਈ ਹੈਗੀ ਨਾ, ਮੈਨੂੰ ਵੀ ਐ ਲੱਗੂਗਾ ਵੀ ਤੂੰ ਕਿਤੇ ਗੁੱਸੇ ਕਰਕੇ ਨਹੀਂ ਲੈ ਕੇ ਗਈ ਹੈਗੀ ਸੂਟ। ਹੁਣ ਮੈਨੂੰ ਖੁਸ਼ੀ ਹੋ ਗਈ ਵੀ ਚੱਲ ਤੂੰ ਖੁਸ਼ੀ ਖੁਸ਼ੀ ਸੂਟ ਲੈ ਗਈ ਮੇਰਾ।
ਨਾ, ਸੂਟਾਂ ਦੀ ਤਾਂ ਕੀ ਗੱਲ ਆ ਭਾਬੀ, ਵੀਰੇ ਨੇ ਮੈਨੂੰ ਲਿਆਤੇ ਸੀਗੇ।
ਚਲ ਕੋਈ ਨਾ, ਇਹ ਤੂੰ ਮੇਰਾ ਸੂਟ ਸਮਝ ਕੇ ਸਵਾ ਲਈ।
ਠੀਕ ਹੈ ਭਾਬੀ, ਮੇਰੇ ਲਈ ਤਾਂ ਇਹੀ ਬਹੁਤ ਹੁੰਦਾ ਵੀ ਤੁਸੀਂ ਵਧੀਆ ਹੱਸਦੇ ਖੇਡਦੇ ਰਹੋ ਜਦੋਂ ਵੀ ਮੈਂ ਆਵਾਂ।
ਹੋਰ ਬਸ ਮੇਰੀ ਅਕਲ ਤੇ ਪਰਦਾ ਪੈ ਗਿਆ ਜਿਹੜੀ ਮੈਂ ਇਹ ਗੱਲ ਸੋਚੀ ਨਹੀਂ ਹੈਗੀ ਵੀ ਮੈਂ ਵੀ ਕਿਸੇ ਦੀ ਨਣਦ ਹੈਗੀ, ਮੇਰੇ ਵੀ ਪੇਕੇ ਨੇਗੇ, ਵੀ ਜੇ ਮੈਨੂੰ ਉਹ ਨੱਕ ਬੁੱਲਾਂ ਕੱਢਣ ਗਈ ਨੂੰ ਮੇਰੀ ਭਰਜਾਈ, ਵੀ ਮੇਰੇ ਦਿਲ ਤੇ ਕੀ ਬੀਤੂਗੀ। ਨਾਲੇ ਮੇਰੀ ਮਾਂ ਜਿਹੜੀ ਉਹ ਅੱਡ ਔਖੀ ਹੋਊਗੀ ਮੈਨੂੰ ਦੇਖ ਦੇਖ ਕੇ ਵੀ ਮੇਰੀ ਧੀ ਨੂੰ ਕਿਵੇਂ ਭੱਜ ਭੱਜ ਕੇ ਪੈਂਦੀ ਹੈਗੀ ਮੇਰੀ ਨੂੰਹ।
ਚੱਲ ਕੋਈ ਨਾ, ਹੁਣ ਤਾਂ ਤੇਰੀ ਅਕਲ ਟਿਕਾਣੇ ਆ ਗਈ।
ਹਾਂ, ਮੈਨੂੰ ਹੁਣ ਅਹਿਸਾਸ ਆ ਗਈ ਗਲਤੀ ਦਾ।
ਚਲੋ ਠੀਕ ਹੈ ਭਾਬੀ।
ਚੱਲ ਭੈਣੇ ਤੇ ਹਾਂ, ਚੱਲ ਭੈਣੇ, ਤੈਨੂੰ ਮੈਂ ਛੱਡਿਆ ਆਉਣਾ ਗਾ ਫਿਰ।
ਚਲੋ ਵੀਰੇ।
ਲੈ ਮੈਨੂੰ ਫੜਾ ਦੇ ਝੋਲਾ, ਆਇਆ ਮੈਂ ਚੜਾਇਆ ਮੈਂ ਬੱਸ।
ਠੀਕ ਹੈ
ਚੰਗਾ।
ਜੀ ਜਲਦੀ ਆਇਓ ਚੰਗਾ, ਗੇੜਾ ਮਾਰਿਓ।
ਨਾ ਨਾ, ਕੋਈ ਗੱਲ ਨਹੀਂ ਭਾਬੀ।